ਮੈਂ ਐਗਜ਼ਾਮਪਲ ਦਿੰਨਾ, ਐਲਨ ਮਸਕ ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ, ਉਹਦੇ ਦਫ਼ਤਰ 'ਚ ਇੱਕ ਅੰਗਰੇਜ਼ ਕੁੜੀ ਕੰਮ ਕਰਦੀ ਸੀ। ਉਹ ਰਿਜ਼ਾਈਨ ਲੈ ਕੇ ਆ ਗਈ, ਅਸਤੀਫਾ ਲੈ ਕੇ ਆ ਗਈ ਉਹਦੇ ਕੋਲੇ। ਕਹਿੰਦੀ, ਮੈਂ ਰਿਜ਼ਾਈਨ ਕਰਨਾ ਜੀ, ਮੈਂ ਤੁਹਾਡੇ ਦਫ਼ਤਰ 'ਚ ਕੰਮ ਕਰਦੀ ਹਾਂ। ਉਹ ਕਹਿੰਦਾ, ਅੱਛਾ। ਉਹ ਕਹਿੰਦਾ, ਠੀਕ ਹੈ, ਇਹਨੂੰ ਰੱਖ ਦੇ ਇੱਥੇ, ਆ ਲੈ 1 ਲੱਖ ਰੁਪਈਏ ਦਾ ਚੈੱਕ, 1 ਲੱਖ ਡਾਲਰ ਦਾ, ਵਰਲਡ ਟੂਰ ਲਾਇਆ, ਪੂਰੇ ਵਰਲਡ ਦਾ ਟੂਰ ਕਰਿਆ, ਫਿਰ ਤੇਰੇ ਰਿਜ਼ਾਈਨ ਤੇ ਫੈਸਲਾ ਕਰਦੇ ਹਾਂ। ਉਹਨੇ ਆਖਿਆ, ਲੈ ਵਧੀਆ ਕੰਮ ਬਣ ਗਿਆ, ਨਾਲੇ ਤੇ ਮੈਂ ਰਿਜ਼ਾਈਨ ਹੋ ਜਾਊਗਾ, ਨਾਲੇ ਮੈਨੂੰ ਆ ਪੈਸੇ ਮਿਲ ਗਏ। ਉਹ ਜਦੋਂ 3 ਕੁ ਮਹੀਨਿਆਂ ਬਾਅਦ ਵਰਲਡ ਟੂਰ ਕਰਕੇ ਆਈ ਤਾਂ ਫਿਰ ਦੁਬਾਰਾ ਦਫ਼ਤਰ 'ਚ ਗਈ, ਕਹਿੰਦੀ, ਜੀ ਮੈਂ ਰੈਜ਼ਿਗਨੇਸ਼ਨ ਦੇਣ ਆਈ ਸੀ 3 ਮਹੀਨੇ ਪਹਿਲਾਂ, ਤੁਸੀਂ ਮੈਨੂੰ ਵਰਲਡ ਟੂਰ ਤੇ ਭੇਜਤਾ ਸੀ ਤੇ ਮੈਂ ਆ ਗਈ ਜੀ, ਹੁਣ ਦੱਸੋ। ਕਹਿੰਦਾ, ਹਾਂ, ਆ ਪਿਆ ਤੇਰਾ ਅਸਤੀਫਾ, ਅਸੈਪਟਡ, ਅਸਤੀਫਾ ਤੇਰਾ ਪ੍ਰਵਾਨ। ਉਹ ਕਹਿੰਦੀ, ਜੀ ਐਕਸੈਪਟ ਹੀ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ, ਤੇ ਮੈਨੂੰ 3 ਮਹੀਨੇ ਵਰਲਡ ਟੂਰ ਤੇ ਭੇਜਿਆ ਲੱਖ ਡਾਲਰ ਦੇ ਕੇ, ਤੇ ਇਹਦਾ ਕੀ ਫਾਇਦਾ? ਉਹ ਕਹਿੰਦਾ, ਅਸਲ 'ਚ ਜਿਸ ਦਿਨ ਤੂੰ ਰਿਜ਼ਾਈਨ ਕਰਨ ਆਈ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ 'ਚ ਤੇਰੀ ਕੀ ਅਹਿਮੀਅਤ ਹੈ। ਕਹਿੰਦਾ, ਜੇ ਮੈਂ ਤੈਨੂੰ ਭੇਜਿਆ, ਜੇ ਤੇਰੀ ਅਹਿਮੀਅਤ ਹੁੰਦੀ ਦਫ਼ਤਰ 'ਚ, 2-4 ਦਿਨਾਂ 'ਚ ਹੀ ਦਫ਼ਤਰ 'ਚ ਤਰਥੱਲੀ ਮੱਚ ਜਾਣੀ ਸੀ ਵੀ ਉਹ ਆ ਨਹੀਂ ਰਹੀ ਜੀ, ਕੰਮ ਖੜਾ ਹੈ ਅੱਧਾ। ਕਹਿੰਦਾ, ਮਹੀਨਾ, 2 ਮਹੀਨੇ, 3 ਮਹੀਨੇ ਕਿਸੇ ਨੇ ਪੁੱਛਿਆ ਹੀ ਨਹੀਂ ਤੂੰ ਆਈ ਹੈ ਜਾਂ ਨਹੀਂ ਆਈ ਹੈ। ਕਹਿੰਦਾ, ਜਾ ਭੱਜ। ਮੈਂ ਐਗਜ਼ਾਮਪਲ ਦਿੰਨਾ, ਐਲਨ ਮਸਕ ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ, ਉਹਦੇ ਦਫ਼ਤਰ 'ਚ ਇੱਕ ਅੰਗਰੇਜ਼ ਕੁੜੀ ਕੰਮ ਕਰਦੀ ਸੀ। ਉਹ ਰਿਜ਼ਾਈਨ ਲੈ ਕੇ ਆ ਗਈ, ਅਸਤੀਫਾ ਲੈ ਕੇ ਆ ਗਈ ਉਹਦੇ ਕੋਲੇ। ਕਹਿੰਦੀ, ਮੈਂ ਰਿਜ਼ਾਈਨ ਕਰਨਾ ਜੀ, ਮੈਂ ਤੁਹਾਡੇ ਦਫ਼ਤਰ 'ਚ ਕੰਮ ਕਰਦੀ ਹਾਂ। ਉਹ ਕਹਿੰਦਾ, ਅੱਛਾ। ਉਹ ਕਹਿੰਦਾ, ਠੀਕ ਹੈ, ਇਹਨੂੰ ਰੱਖ ਦੇ ਇੱਥੇ, ਆ ਲੈ 1 ਲੱਖ ਰੁਪਈਏ ਦਾ ਚੈੱਕ, 1 ਲੱਖ ਡਾਲਰ ਦਾ, ਵਰਲਡ ਟੂਰ ਲਾਇਆ, ਪੂਰੇ ਵਰਲਡ ਦਾ ਟੂਰ ਕਰਿਆ, ਫਿਰ ਤੇਰੇ ਰਿਜ਼ਾਈਨ ਤੇ ਫੈਸਲਾ ਕਰਦੇ ਹਾਂ। ਉਹਨੇ ਆਖਿਆ, ਲੈ ਵਧੀਆ ਕੰਮ ਬਣ ਗਿਆ, ਨਾਲੇ ਤੇ ਮੈਂ ਰਿਜ਼ਾਈਨ ਹੋ ਜਾਊਗਾ, ਨਾਲੇ ਮੈਨੂੰ ਆ ਪੈਸੇ ਮਿਲ ਗਏ। ਉਹ ਜਦੋਂ 3 ਕੁ ਮਹੀਨਿਆਂ ਬਾਅਦ ਵਰਲਡ ਟੂਰ ਕਰਕੇ ਆਈ ਤਾਂ ਫਿਰ ਦੁਬਾਰਾ ਦਫ਼ਤਰ 'ਚ ਗਈ, ਕਹਿੰਦੀ, ਜੀ ਮੈਂ ਰੈਜ਼ਿਗਨੇਸ਼ਨ ਦੇਣ ਆਈ ਸੀ 3 ਮਹੀਨੇ ਪਹਿਲਾਂ, ਤੁਸੀਂ ਮੈਨੂੰ ਵਰਲਡ ਟੂਰ ਤੇ ਭੇਜਤਾ ਸੀ ਤੇ ਮੈਂ ਆ ਗਈ ਜੀ, ਹੁਣ ਦੱਸੋ। ਕਹਿੰਦਾ, ਹਾਂ, ਆ ਪਿਆ ਤੇਰਾ ਅਸਤੀਫਾ, ਅਸੈਪਟਡ, ਅਸਤੀਫਾ ਤੇਰਾ ਪ੍ਰਵਾਨ। ਉਹ ਕਹਿੰਦੀ, ਜੀ ਐਕਸੈਪਟ ਹੀ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ, ਤੇ ਮੈਨੂੰ 3 ਮਹੀਨੇ ਵਰਲਡ ਟੂਰ ਤੇ ਭੇਜਿਆ ਲੱਖ ਡਾਲਰ ਦੇ ਕੇ, ਤੇ ਇਹਦਾ ਕੀ ਫਾਇਦਾ? ਉਹ ਕਹਿੰਦਾ, ਅਸਲ 'ਚ ਜਿਸ ਦਿਨ ਤੂੰ ਰਿਜ਼ਾਈਨ ਕਰਨ ਆਈ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ 'ਚ ਤੇਰੀ ਕੀ ਅਹਿਮੀਅਤ ਹੈ। ਕਹਿੰਦਾ, ਜੇ ਮੈਂ ਤੈਨੂੰ ਭੇਜਿਆ, ਜੇ ਤੇਰੀ ਅਹਿਮੀਅਤ ਹੁੰਦੀ ਦਫ਼ਤਰ 'ਚ, 2-4 ਦਿਨਾਂ 'ਚ ਹੀ ਦਫ਼ਤਰ 'ਚ ਤਰਥੱਲੀ ਮੱਚ ਜਾਣੀ ਸੀ ਵੀ ਉਹ ਆ ਨਹੀਂ ਰਹੀ ਜੀ, ਕੰਮ ਖੜਾ ਹੈ ਅੱਧਾ। ਕਹਿੰਦਾ, ਮਹੀਨਾ, 2 ਮਹੀਨੇ, 3 ਮਹੀਨੇ ਕਿਸੇ ਨੇ ਪੁੱਛਿਆ ਹੀ ਨਹੀਂ ਤੂੰ ਆਈ ਹੈ ਜਾਂ ਨਹੀਂ ਆਈ ਹੈ। ਕਹਿੰਦਾ, ਜਾ ਭੱਜ।